ਦੀਨਾਨਗਰ ਹਲਕੇ ਦੇ ਪਿੰਡ ਝੰਡੇ ਚੱਕ 'ਚ ਅੱਜ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਸਰਪੰਚ ਰਾਜਵੀਰ ਸਿੰਘ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਅੱਜ ਤੱਕ ਇੱਕ ਧੇਲਾ ਵੀ ਨਹੀਂ ਦਿੱਤਾ ਗਿਆ। ਪਿੰਡ ਦਾ ਵਿਕਾਸ ਕਰਵਾਉਣ ਲਈ ਆਮ ਆਦਮੀ ਪਾਰਟੀ ਸਿਰਫ ਅਖਬਾਰਾਂ ਅਤੇ ਇਸ਼ਤਿਹਾਰਾਂ ਵਿੱਚ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਪਿੰਡ ਨੂੰ ਉੱਪਰ ਚੁੱਕਣ ਲਈ ਅਸੀਂ ਜੇ ਕਰ ਰਹੇ, ਉਹ ਕਰ ਰਹੇ ਹਾਂ, ਪਰ ਜ਼ਮੀਨੀ ਹਕੀਕਤ ਇਹ ਹੈ ਕਿ ਇਹ ਬਸ ਮਸ਼ਹੂਰੀ ਹੀ ਹੈ। ਇਸ ਮੌਕੇ ਸਰਪੰਚ ਰਾਜਵੀਰ ਨੇ ਕਿਹਾ ਕਿ ਹਲਕਾ ਵਿਧਾਇਕ ਅਰੁਣਾ ਚੌਧਰੀ ਅਤੇ ਸੀਨੀਅਰ ਨੇਤਾ ਅਸ਼ੋਕ ਚੌਧਰੀ ਦੀ ਬਦੌਲਤ ਸਦਕਾ ਅੱਜ ਉਹਨਾਂ ਨੇ ਪਿੰਡ ਵਿੱਚ ਪਹਿਲੇ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖਿਆ ਹੈ। ਉਹਨਾਂ ਨੇ ਕਿਹਾ ਕਿ ਵਿਧਾਇਕ ਅਰੁਣਾ ਚੌਧਰੀ ਵੱਲੋਂ ਉਹਨਾਂ ਨੂੰ ਯਤਨਾਂ ਸਦਕਾ ਇਹ ਗ੍ਰਾਂਟ ਦਵਾਈ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਉਹ ਪਿੰਡ ਦੀਆਂ ਗਲੀਆਂ, ਪਿੰਡ ਵਿੱਚ ਜਿਮ ਅਤੇ ਹੋਰ ਵਿਕਾਸ ਕਾਰਜਾਂ ਨੂੰ ਨੇਪਰੇ ਚਾੜ੍ਹਨਗੇ ਅਤੇ ਵਿਧਾਇਕ ਅਰੁਣਾ ਚੌਧਰੀ ਜੀ ਦੇ ਆਸ਼ੀਰਵਾਦ ਸਦਕਾ ਪਿੰਡ ਦੀ ਤਰੱਕੀ ਅਤੇ ਪਿੰਡ ਨੂੰ ਸੁੰਦਰ ਦਿੱਖ ਵਾਲਾ ਬਣਾਇਆ ਜਾਵੇਗਾ। ਦੀਨਾਨਗਰ ਤੋਂ ਚੀਫ ਬਿਊਰੋ ਰਾਜੇਸ਼ ਅਲੂਣਾ ਦੀ ਵਿਸ਼ੇਸ਼ ਰਿਪੋਰਟ।
ਮੈਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਉਹਨਾਂ ਦੀ ਬੁਲਾਈ ਹੋਈ ਫਤਿਹ ਬੁਲਾਵਾਂਗਾ, ਸਾਰੇ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਇਹ ਕਰਨਾ ਚਾਹੁੰਦਾ ਵੀ ਇਹ ਯੰਗ ਬਲੱਡ ਜਿਹੜਾ ਨੌਜਵਾਨ ਸਰਪੰਚ ਸਾਡੇ ਪਿੰਡ ਦਾ ਚੋਣ ਹੋ ਕੇ ਚੁਣਿਆ, ਲਾਇਕ ਮੁੰਡਾ। ਬਾਕੀ ਜਿਹੜਾ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋ ਕੇ ਮੀਡੀਆ ਸਾਹਮਣੇ ਇਕੱਤਰ ਹੋ ਕੇ ਗੱਲਬਾਤ ਕਰ ਰਹੇ ਹਾਂ, ਪਹਿਲੇ ਕਦੇ ਵੀ ਨਹੀਂ ਹੋਈ। ਜਿਹਨੂੰ ਬਣਾ ਦਿੰਦੇ ਸੀ, ਉਹ ਵੱਖਰੇ ਚੋਰੀ ਚੋਰੀ ਜਾ ਕੇ ਆਪਣੇ ਹਿਸਾਬ ਨਾਲ ਕੰਮ ਕਰਨਾ। ਇਹਦੇ ਵੱਡਿਆਂ ਦਾ ਆਸ਼ੀਰਵਾਦ ਆ, ਸਤਿਕਾਰ ਹੈ। ਅਸੀਂ ਜੇ ਸਾਨੂੰ ਸੱਦਦਾ ਤੇ ਅਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਦਾ ਸਹਿਯੋਗ ਦੇਵਾਂਗੇ। ਕਿਸੇ ਅਫਸਰ ਨੂੰ ਮਿਲਣਾ, ਗ੍ਰਾਂਟ ਲੈਣੀ। ਪਰ ਚਲੋ, ਇਹ ਜਿਹੜੀ ਆਮ ਪਾਰਟੀ ਆ, ਇਹਨੇ ਤਕਰੀਬਨ ਕੋਈ ਚੰਗਾ ਸਹਿਯੋਗ ਨਹੀਂ ਕੀਤਾ ਅੱਗੇ ਵਾਸਤੇ, ਕਿਉਂਕਿ ਵੋਟਾਂ ਤੇ ਨਗਰਾਂ ਤੋਂ ਲੈਣੀਆਂ ਨੇ, ਪਿੰਡਾਂ ਦੇ ਵਿੱਚ ਦੋ ਪਾਰਟੀਆਂ ਤੇ ਹੁੰਦੀਆਂ ਹੁੰਦੀਆਂ ਨੇ, ਪਰ ਲੇਕਿਨ ਹਾਂ, ਪਿੰਡ ਨੂੰ ਪਿੰਡ ਹੀ ਸਮਝ ਕੇ ਗ੍ਰਾਂਟ ਦੇਣੀ ਚਾਹੀਦੀ ਹੈ, ਪਾਰਟੀ ਸਮਝ ਕੇ ਨਹੀਂ ਧੋਖਾ ਕਰਨਾ ਚਾਹੀਦਾ।
ਲੱਗਦਾ ਕਿ ਵਿਤਕਰਾ ਹੋਇਆ ਹੈ ਕਿ ਮਤਲਬ ਜਿਸ ਤਰ੍ਹਾਂ
ਹਾਂ, ਵਿਤਕਰਾ ਹੋਇਆ, ਪਾਰਟੀਆਂ ਦੇ ਹਿਸਾਬ ਨਾਲ ਵਿਤਕਰਾ ਹੋਇਆ। ਪਿੰਡ ਪਿੰਡ ਹੀ ਹੁੰਦਾ, ਵੋਟ ਵੋਟ ਹੀ ਹੁੰਦੀ ਹੈ। ਵੋਟ ਕਈ ਵਾਰੀ ਐਤਕਾਂ ਸਾਡੇ ਨਾਰਾਜ਼ ਹੈ, ਜੇ ਆਪਾਂ ਉਹਦਾ ਕੰਮ ਕਰਾਂਗੇ ਪਹਿਲੇ ਆਧਾਰ ਤੇ ਨਾਰਾਜ਼ ਵਾਲੇ ਦਾ, ਤੇ ਅਗਲੀ ਵਾਰੀ ਉਹ ਸਾਡੇ ਨਾਲ ਹੋਏਗਾ।
ਹੁਣ ਪਿਛਲੇ ਜਿਹੜੇ ਇਲੈਕਸ਼ਨ ਲੰਘੇ ਨੇ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ, ਉਹਦੇ ਵਿੱਚ ਲੋਕਾਂ ਨੇ ਆਪਣਾ ਗੁੱਸਾ ਦਿਖਾਇਆ।
ਦਿਖਾਇਆ ਜੀ, ਦਿਖਾਇਆ, ਬਿਲਕੁਲ ਦਿਖਾਇਆ।
ਦੀਨਾਨਗਰ ਦੀ ਗੱਲ ਕਰਦੇ ਕਿੱਦਾਂ ਦਾ ਤੁਹਾਡੇ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਸੀ?
ਹਾਂਜੀ। ਸਾਡੇ ਪਿੰਡ ਵੀ ਠੀਕ ਰਿਹਾ ਜੀ, ਬਿਲਕੁਲ ਠੀਕ ਰਿਹਾ। ਹਾਂਜੀ, ਚਲੋ ਚੈਲੰਜ ਕਰਨ ਵਾਸਤੇ ਆ, ਪਾਰਟੀਆਂ ਤੇ ਸਾਰੀਆਂ ਸਰਕਾਰਾਂ ਵੀ ਜਿਹੜੀਆਂ ਹੁੰਦੀਆਂ ਨੇ, ਇਹ ਬਦਲਦੀਆਂ ਰਹਿੰਦੀਆਂ ਨੇ, ਸਰਪੰਚ ਵੀ ਬਦਲ ਰਹਿੰਦੇ, ਲੇਕਿਨ ਪਿੰਡ ਨਹੀਂ ਬਦਲਦੇ, ਪਿੰਡ ਉੱਥੇ ਹੀ ਰਹਿੰਦੇ ਨੇ। ਪਿੰਡਾਂ ਦਾ ਜਿਹੜਾ ਚੰਗਾ ਸਹਿਯੋਗ ਕਰੇਗਾ ਤਾਂ ਅਗਾੜੀ ਆਪਣੀ ਡੋਰ ਜਿਹੜੀ ਹੈ ਸੰਭਾਲ ਲਏਗਾ।
ਹੁਣ 2.5 ਲੱਖ ਦੀ ਲਾਗਤ ਦੇ ਨਾਲ ਗਲੀ ਸ਼ੁਰੂ ਕੀਤੀ ਗਈ ਹੈ, ਹੋਰ ਵੀ ਕੰਮ ਜਿਹੜੇ ਰਹਿੰਦੇ ਆ, ਲੱਗਦਾ ਕਿ ਉਹ ਵੀ ਹੁਣ ਜਲਦੀ ਹੋਣਗੇ?
ਆਸ ਰੱਖੀ ਆ ਵੀ ਜ਼ਰੂਰ ਹੋਣਗੇ। ਇਹ ਨੌਜਵਾਨ ਮੁੰਡਾ ਇਹ ਪਹੁੰਚ ਕਰਦਾ, ਕਾਫੀ ਕਰਦਾ। ਹੁਣ ਵੀ ਇਹਨੇ ਮੇਲ ਮਿਲਾਪ ਦੇ ਨਾਲ ਹੀ ਇਹ ਗ੍ਰਾਂਟ ਲਿਆ ਕੇ ਇੱਥੇ ਆਇਆ, ਵਰਨਾ ਉੱਦਾਂ ਇਸ਼ੂ ਸਰਕਾਰ ਵੱਲੋਂ ਤੇ ਕੋਈ ਨਹੀਂ ਹੋਈ। ਇਹ ਜਿਹੜਾ ਕੋਈ ਰਿਜ਼ਰਵ ਫੰਡ ਹੁੰਦਾ ਸਰਕਾਰਾਂ ਦਾ, ਉਹਦੇ ਮੁਤਾਬਕ ਹੀ ਇਹ ਮਿਲੀ ਆ। ਅਸੀਂ ਬਹੁਤ ਇਹਦਾ ਮੁੰਡੇ ਦਾ ਵੀ ਧੰਨਵਾਦ ਕਰਨੇ, ਜਿਹਨੇ ਇੰਨੀ ਮਿਹਨਤ ਕਰਕੇ ਯਾਨੀ ਕਿ ਲੈ ਕੇ ਆਇਆ।
ਐਮਪੀ ਕੋਟੇ ਤੋਂ ਸਾਨੂੰ ਗ੍ਰਾਂਟ ਮਿਲੀ।
ਗ੍ਰਾਂਟ।
ਕਈ ਸਰਪੰਚਾਂ ਨੂੰ ਤੇ ਇਹ ਵੀ ਨਹੀਂ ਪਤਾ ਹੁੰਦਾ ਕਿ ਕੋਟੇ ਜਾਂ ਕਿਹੜੇ, ਜਿਹਦਾ ਤੁਹਾਨੂੰ ਖੁਸ਼ ਨਸੀਬ ਹੋ ਕਿ ਪੜ੍ਹਿਆ ਲਿਖਿਆ ਸਰਪੰਚ ਨੌਜਵਾਨ ਮਿਲਿਆ, ਕਿੱਦਾਂ ਦੇਖਦੇ ਹੋ ਇਹਦੇ ਸਹਿਯੋਗ ਨੂੰ?
ਬਿਲਕੁਲ ਹੀ, ਆਪਾਂ ਤੇ ਪਹਿਲੇ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਇਹਦਾ ਮਤਲਬ ਮਿਹਨਤ ਹੈ, ਇਹਦੀ ਸਹਿਯੋਗ ਹੈ, ਇਹਦਾ ਸੰਪਰਕ ਹੈ ਸਾਰਿਆਂ ਦੇ ਨਾਲ, ਤੇ ਉਹ ਮੇਲ ਜੋਲ ਕਰਕੇ ਮਿਲੀ ਹੈ, ਵਰਨਾ ਉੱਦਾਂ ਨਹੀਂ ਮਿਲੀ। ਹਾਂਜੀ।
ਸਰ ਜੀ, ਅਸੀਂ ਕਹਿਣਾ ਇਹ ਚਾਹੁੰਦੇ ਹਾਂ ਕਿ ਇਹੋ ਜਿਹੇ ਨੌਜਵਾਨ ਚੰਗੀ ਸੋਝੀ ਵਾਲੇ ਜਿਹੜੇ ਇਨਸਾਨ ਨੇ, ਬਹੁਤ ਘੱਟ ਨੇ ਔਰ ਸਾਡੇ ਪਿੰਡ 'ਚ ਬਹੁਤ ਸਰਪੰਚ ਬਣੇ ਨੇ, ਤਕਰੀਬਨ ਚੱਲਦੇ ਆ ਰਹੇ ਨੇ, ਪਰ ਇਹੋ ਜਿਹੇ ਇਨਸਾਨ ਬਹੁਤ ਘੱਟ ਸਾਨੂੰ ਮਿਲੇ ਨੇ। ਵੈਸ਼ਨੋ ਵਿਅਕਤੀ ਤੇ ਯੰਗਮੈਨ ਮੁੰਡਾ ਪੜ੍ਹਿਆ ਲਿਖਿਆ, ਜਿਹੜੇ ਕਿ ਸਾਨੂੰ ਉਮੀਦ ਹੈ ਕਿ ਸਾਡੇ ਆਉਣ ਵਾਲੇ ਕੰਮ ਜਿਹੜੇ ਨੇ, ਕੋਈ ਵੀ ਅਧੂਰਾ ਨਹੀਂ ਰਹੇਗਾ, ਬਿਲਕੁਲ ਠੀਕ ਠਾਕ ਹੋਣਗੇ। ਬਾਕੀ ਆਮ ਪਾਰਟੀ ਸਰਕਾਰ ਨੇ ਸਾਡੇ ਨਾਲ ਬੜਾ ਵੱਡਾ ਧੋਖਾ ਕੀਤਾ ਕਿ ਸਾਡੀ ਪੰਚਾਇਤ ਨੂੰ ਇੱਕ ਵੀ ਪੈਸਾ ਨਹੀਂ ਦਿੱਤਾ ਉਹਨਾਂ ਨੇ। ਹਾਂਜੀ, ਇਹ ਅਰੁਣਾ ਚੌਧਰੀ ਦੀ ਤੇ ਅਸ਼ੋਕ ਚੌਧਰੀ ਦੀ ਬੜੀ ਦੇਣ ਆ ਕਿ ਜਿਨ੍ਹਾਂ ਸਾਡੇ ਸੱਜਣਾਂ ਨੂੰ, ਸਰਪੰਚ ਸਾਹਿਬ ਨੂੰ, ਸਾਡੀ ਪੰਚਾਇਤ ਨੂੰ, ਸਾਡੇ ਪਿੰਡ ਨੂੰ ਮੁੱਖ ਰੱਖਿਆ। ਅਸੀਂ ਇਸ ਕਰਕੇ ਉਮੀਦ ਰੱਖਦੇ ਹਾਂ ਕਿ ਸਾਡਾ ਕੋਈ ਵੀ ਕੰਮ ਜਿਹੜਾ ਨਹੀਂ 5 ਸਾਲਾਂ 'ਚ ਨਹੀਂ ਅੜੇਗਾ। ਸੋ ਇੰਨਾ ਹੀ ਕਹਿ ਕੇ ਮੈਂ ਧੰਨਵਾਦ।
ਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਕੰਮ ਸ਼ੁਰੂ ਕੀਤਾ ਗਿਆ ਗਲੀ ਦਾ?
ਸਭ ਤੋਂ ਪਹਿਲਾਂ ਆਪਾਂ ਧੰਨਵਾਦ ਕਰਦੇ ਹਾਂ ਆਪਣੇ ਐਕਸ ਕੈਬਨਿਟ ਮਿਨਿਸਟਰ ਤੇ ਮੌਜੂਦਾ ਐਮਐਲਏ ਸਾਹਿਬ ਸ਼੍ਰੀਮਤੀ ਅਰੁਣਾ ਚੌਧਰੀ ਜੀ ਦਾ, ਸੀਨੀਅਰ ਕਾਂਗਰਸ ਆਗੂ ਆਪਣੇ ਬਾਊ ਅਸ਼ੋਕ ਚੌਧਰੀ ਜੀ ਦਾ, ਜਿਨ੍ਹਾਂ ਦੀ ਬਦੌਲਤ ਜਿਹੜਾ ਵਾ ਇਹ ਕੰਮ ਅੱਜ ਨੇਪਰੇ ਚੜ੍ਹਿਆ ਜੀ। ਤੇ ਕਾਫੀ ਚਿਰ ਤੋਂ, ਸਾਲ ਹੀ ਹੋ ਗਿਆ ਪੰਚਾਇਤ ਬਣੀ ਨੂੰ, ਲਗਾਤਾਰ ਮੈਡਮ ਹੋਣਾਂ ਦੇ ਨਾਲ ਵਾਰਤਾਲਾਪ ਕਰਦੇ ਰਹਿੰਦੇ ਵੀ ਪਿੰਡ ਦੇ ਵਿੱਚ ਆਹ ਕੰਮ ਹੋਣ ਵਾਲੇ ਨੇ, ਆਹ ਪੈਂਡਿੰਗ ਨੇ, ਆਹ ਰਹਿੰਦੇ ਆ। ਉਹਨਾਂ ਦੇ ਵਿੱਚੋਂ ਚਾਰ ਪੰਜ ਗਲੀਆਂ ਦਾ ਜਿਹੜਾ ਮੈਂ ਭੇਜਿਆ ਸੀ ਮਤਾ ਪਾ ਕੇ ਦਫ਼ਤਰ ਦੇ ਵਿੱਚ, ਮੈਡਮ ਦੀ ਮੌਜੂਦਗੀ ਦੇ ਵਿੱਚ ਹੀ ਭੇਜਿਆ ਸੀ ਉਹ। ਉਹਨਾਂ ਦੇ ਵਿੱਚੋਂ ਇੱਕ ਪ੍ਰੋਜੈਕਟ ਜਿਹੜਾ ਪਾਸ ਹੋ ਕੇ, ਮੈਡਮ ਹੋਣਾਂ ਨੇ ਬੜੀ ਦੌੜ ਭੱਜ ਕੀਤੀ ਇਹ ਚੀਜ਼ ਦੇ ਵਿੱਚ, ਉਹਨਾਂ ਦਾ ਸਾਰਾ ਪਿੰਡ ਹੀ ਰਿਣੀ ਹੈ ਜੀ। ਇੱਕ ਗਲੀ ਪਾਸ ਹੋਈ ਆ ਜਿਹੜੀ ਰੋਡ ਦੇ ਨਾਲ ਲੱਗਦੀ ਆ, ਔਰ ਮੇਨ ਗਲੀ ਹੈ ਜਿਹੜੀ ਸਾਡੇ ਪਿੰਡ ਨੂੰ ਸਾਰੇ ਜਿਹੜੀ ਆ ਚਾਰੇ, ਹਾਂਜੀ।
ਜਾ ਰਹੀ ਹੈ।
ਹਾਂਜੀ ਹਾਂਜੀ, ਸਾਰੇ ਪਿੰਡ ਨੂੰ ਜਿਹੜੀ ਆ ਗਲੀ ਜਿਹੜੀ ਜਾਂਦੀ ਆ, ਉਹ ਮੇਨ ਗਲੀ ਆ, ਇਹ ਪਾਸ ਹੋ ਕੇ ਜਿਹੜੀ ਆ ਸਾਨੂੰ ਜਿਹੜਾ ਵਾ ਮੈਡਮ ਵੱਲੋਂ ਤੋਹਫਾ ਦਿੱਤਾ ਗਿਆ ਜੀ।
ਕਿੰਨੀ ਲਾਗਤ ਹੈ ਇਹਦੀ?
ਲਾਗਤ ਇਹਦੀ ਨੀਅਰ ਅਬਾਊਟ ਜੀ ਹੈਗੀ ਆ 2.5 ਲੱਖ ਰੁਪਈਆ, ਤੇ ਗਲੀ ਦੀ ਜਿਹੜੀ ਲੰਬਾਈ ਹੈ 260-70 ਫੁੱਟ ਜਿਹੜੀ ਹੈ ਲੰਬਾਈ ਹੈ, ਔਰ ਕੋਈ 10 ਤੋਂ 12 ਫੁੱਟ ਜਿਹੜੀ ਚੌੜਾਈ ਆ।
ਭਾਜੀ, ਇਹ ਸਰਕਾਰ ਦੇ ਵਿੱਚ 4 ਸਾਲ ਹੋ ਚੱਲੇ ਨੇ ਔਰ ਕਾਫੀ ਮਤਲਬ ਕੰਮ ਜਿਹੜੇ ਰੁਕੇ ਹੋਏ ਨੇ, ਹੁਣ ਮਤਲਬ ਚਾਲੂ ਹੋਏ ਨੇ, ਹੁਣ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਚਾਲੂ ਨਹੀਂ ਅਸੀਂ ਕਹਿ ਸਕਦੇ ਸਰਕਾਰ ਦੇ ਵਿੱਚ ਕੋਈ ਵੀ ਪੰਚਾਇਤ ਦਾ ਕੰਮ ਜਿਹੜਾ ਵਾ ਅਸੀਂ ਇਸ ਸਰਕਾਰ ਦੇ ਵਿੱਚ ਕੋਈ ਲਾਹਾ ਲਿਆ ਹੋਏ। ਆਪਾਂ ਜਿੰਨਾ ਵੀ ਆ ਹੁਣ ਜਿਹੜਾ ਪ੍ਰੋਜੈਕਟ ਸਟਾਰਟ ਕਰਨ ਲੱਗੇ ਆ ਆਪਾਂ, ਮੈਡਮ ਦੇ ਜਿਹੜੇ ਆ ਉਹਨਾਂ ਦੀ ਬਦੌਲਤ ਹੀ ਜਿਹੜਾ ਵਾ ਆਹ ਕੰਮ ਜਿਹੜਾ ਵਾ ਨੇਪਰੇ ਚੜ੍ਹਿਆ ਵਾ। ਉਹਨਾਂ ਨੇ ਅੱਗੇ ਸਾਨੂੰ ਐਮਪੀ ਲੈਡ ਦਾ ਪੈਸਾ ਜਿਹੜਾ ਵਾ ਰੰਧਾਵਾ ਸਾਹਿਬ ਕੋਲ ਦਵਾਇਆ ਵਾ। ਔਰ ਪਿੰਡ ਵਾਸਤੇ ਸਾਲ ਹੋ ਗਿਆ ਪੂਰਾ ਜੀ, ਕੋਈ ਇੱਕ ਧੇਲੀ ਨਹੀਂ ਮਿਲੀ। ਸਾਲ ਕੀ, ਪਿਛਲੇ 3-4 ਸਾਲ ਤੋਂ ਹੀ ਜਿਹੜਾ ਵਾ ਕਿਸੇ ਵੀ ਪੰਚਾਇਤਾਂ ਨੂੰ ਪੈਸਾ ਨਹੀਂ ਦਿੱਤਾ ਗਿਆ। ਠੀਕ ਹੈ ਜੀ। ਤੇ ਇਹ ਜਿਹੜੀ ਆਪਣੀ ਗਲੀ ਬਣਨ ਲੱਗੀ ਹੈ, ਮੈਡਮ ਹੋਣਾਂ ਦੀ ਬਦੌਲਤ ਹੀ ਬਣਨ ਲੱਗੀ ਹੈ ਜੀ। ਤੇ ਆਪਾਂ ਉਹਨਾਂ ਨੂੰ ਐਮਪੀ ਲੈਡ ਤੋਂ ਪੈਸਾ ਜਿਹੜਾ 2.5 ਲੱਖ ਰੁਪਈਆ ਦਵਾਇਆ, ਜਿੰਨਾ ਇਹ ਆਪਾਂ ਗਲੀ ਦਾ ਕੰਮ ਸਟਾਰਟ ਕਰਨ ਲੱਗੇ ਹਾਂ।
ਹੋਰ ਕਿਹੜੇ ਕੰਮ ਨੇ ਜਿਹੜੇ ਪਿੰਡ ਦੇ ਮੈਡਮ ਦੇ ਮੂਹਰੇ ਰੱਖੇ?
ਮੇਰੇ ਕਾਫੀ ਜਿਹੜੇ ਆ ਪਿੰਡ ਦੇ ਕੰਮ ਨੇ ਜਿਹੜੇ ਆਪਾਂ ਵੈਸੇ ਵਾਰਤਾਲਾਪ ਜਿਹੜਾ ਆਪਾਂ ਕਰ ਚੁੱਕੇ ਆ। ਪੰਚਾਇਤ ਘਰ ਬਣਨ ਵਾਲਾ, ਤਿੰਨ ਚਾਰ ਗਲੀਆਂ ਨੇ। ਸਭ ਤੋਂ ਵੱਡਾ ਮੁੱਦਾ ਤੇ ਸਾਡੀ ਵੱਡੀ ਗਲੀ ਆ ਜਿਹੜੀ ਚੁਫੱਕੇ ਜਿਹੜੀ ਘੁੰਮਦੀ ਆ ਸਾਡੇ ਪਿੰਡ ਨੂੰ, ਇੱਕ ਉਹ ਆ। ਇਹ ਤੋਂ ਇਲਾਵਾ ਮੈਂ ਲਾਇਬ੍ਰੇਰੀ ਦੀ ਵੀ ਡਿਮਾਂਡ ਕੀਤੀ ਹੋਈ ਆ ਵੀ ਮੈਂ ਸਕੂਲ ਦੇ ਵਿੱਚ ਇੱਕ ਲਾਇਬ੍ਰੇਰੀ ਦਾ ਵੀ ਕਰਨਾ, ਜਿੰਮ ਬਾਰੇ ਕਿਹਾ। ਕਾਫੀ ਇਹੋ ਜਿਹੇ ਨਿੱਕੇ ਨਿੱਕੇ ਕੰਮ ਜਿਹੜੇ ਆ, ਪ੍ਰੋਜੈਕਟ ਨੇ ਜਿਹੜੇ ਆਪਾਂ ਰੂਟੀਨ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਦੇ ਆ, ਪਰ ਕਿਸੇ ਨਾ ਕਿਤੇ ਆਪਾਂ ਜਿਹੜਾ ਪੈਸੇ ਪੱਖੋਂ ਥੋੜਾ ਜਿਹਾ ਕਮੀ ਪੇਸ਼ੀ ਰਹਿੰਦੀ ਆ, ਉਹਦੇ ਕਰਕੇ ਜਿਹੜਾ ਜੇ ਨਹੀਂ ਚੱਪੜਨ ਜਿਹੜਾ ਕੋਈ ਨਹੀਂ, ਫਿਰ ਵੀ ਆਪਾਂ ਜਿੰਨਾ ਕੁ ਉਹਨਾਂ ਕੋਲ ਲੈ ਸਕਦੇ ਆ ਲਾਹਾ ਆਪਾਂ ਲੈ ਰਹੇ ਆ ਜੀ।